ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਹੁਣ ਦਿਖਾਉਣੇ ਆਪਾਂ ਝੋਟੀ ਇੱਕ। ਤੇ ਇਹ ਝੋਟੀ ਦੇ ਆਪਣੇ ਖੜੀ ਆ ਆਪਣੇ ਪਿੰਡ ਬਾਦਸ਼ਾਹਪੁਰਾ, ਤੇ ਇਹਦੀ ਜਿਹੜੀ ਵੀਰੇ ਏਜ ਸਾਰੀ ਚੌਦਾਂ ਕੁ ਮਹੀਨਿਆਂ ਦੀ ਹੈ ਯਾਰ। ਤੇ ਇਹਦੀ ਆਪਣੇ ਇਹ ਕੀਤੀ ਹੈ ਵੀਰੇ ਬਾਬਰ ਬੁੱਲ ਦੀ, ਤੇ ਪਿੰਡ ਬਾਦਸ਼ਾਹਪੁਰਾ, ਤੇ ਬਾਬਰ ਬੁੱਲ ਦੀ ਇਹ ਕੀਤੀ ਹੈ ਵੀਰੇ। ਬਹੁਤ ਘੈਂਟ ਬੁੱਲ ਆ, ਨਵਾਂ ਬੁੱਲ ਆ। ਤੇ ਨੰਬਰ ਦੋ 'ਤੇ ਵੀਰੇ ਦੱਸਣ ਜਾ ਰਿਹਾ ਪਸ਼ੂ ਨਾ ਰਹਿਣ ਦਾ ਕਾਰਨ ਕੀ ਆ। ਤੇ ਜਾ ਕੇ ਵੀਰੇ ਕਿਤੇ ਨਾ ਕਿਤੇ ਜਾ ਕੇ ਹੈ ਨਾ ਯਾਰ ਸਪਰਮਾਂ ਚੱਕਰ ਵੀ ਪੈ ਰਿਹਾ ਹੈਗਾ ਮੱਝਾਂ ਦੇ ਟੀਕਿਆਂ ਦਾ। ਤੇ ਆਪਣੇ ਲਈ ਵੀਰੇ ਘਰੇ ਮਾਈਕਰੋਸਕੋਪ ਲਿਆਂਦੀ ਹੋਈ ਆ, ਤੇ ਆਪਾਂ ਮੰਗਾਈ ਸੀ ਔਨਲਾਈਨ, ਤੇ ਉਹ ਵੀਰੇ ਆਪਣੇ ਬੈਗ 'ਚ ਹੀ ਰਹਿ ਜਾਂਦੀ, ਹਰ ਵਕਤ ਪਾਕਟ 'ਚ ਰਹਿ ਜਾਂਦੀ ਆ। ਤੇ ਤੁਹਾਨੂੰ ਦਿਖਾਉਣਾ ਵੀਰੇ ਬੁੱਲ ਆਪਾਂ। ਇਹ ਵੀਰੇ ਬਾਬਰ ਬੁੱਲ ਆ ਯਾਰ, ਦੇਖੋ ਹਾਈਟ ਛੇ ਫੁੱਟ ਤੋਂ ਉੱਚੀ ਹਾਈਟ ਆ ਬੁੱਲ ਦੀ।
ਚੱਲ ਆ, ਚੱਲ ਆ ਜਾ। ਹਾਂ, ਇੱਥੇ ਸ਼ਾਰਟਸ ਹੀ ਆਉਂਦੇ ਨੇ।
ਤੇ ਆਪਾਂ ਕਈ ਬੰਦਿਆਂ ਨੂੰ ਇਹ ਬੁੱਲ ਦਿਖਾਇਆ ਹੈਗਾ ਤੇ ਬਹੁਤ ਘੈਂਟ ਲੱਗਿਆ, ਤੇ ਬਹੁਤ ਵਧੀਆ ਲੋਕਾਂ ਨੇ ਪਤਾ ਰਿਸਪੌਂਸ ਆਪਾਂ ਨੂੰ, ਤੇ ਆਪਣੇ ਵੱਧ ਤੋਂ ਵੱਧ ਲੋਕਾਂ ਨੇ ਇਹ ਕਰਵਾਈ ਆ। ਤੇ ਆਪਾਂ ਵੀਰੇ ਟੀਕੇ ਲੈਣ ਲੱਗੇ ਪਹਿਲਾਂ ਆਪਾਂ ਟੀਕੇ ਦੇ ਸਪਰਮ ਚੈੱਕ ਕਰੋ। ਲਓ ਜੀ, ਇਸ ਟੀਕੇ ਦੇ ਸਪਰਮ ਨੇ ਵੀਰੇ ਬਾਬਰ ਬੁੱਲ ਦੇ, ਤੇ ਆਪਣੇ ਬਹੁਤ ਵਧੀਆ ਮੋਟਿਲਿਟੀ ਇਹਨਾਂ ਦੀ ਯਾਰ। ਤੇ ਪਸ਼ੂ ਵੀਰੇ ਨੱਬੇ ਪਰਸੈਂਟ ਚਾਂਸ ਨੇ ਵੀ ਪਸ਼ੂ ਰਹੂ ਹੀ ਰਹੂਗਾ ਪੱਕਾ। ਤੇ ਜੇ ਵੀਰੇ ਕੋਈ ਅੰਦਰੋਂ ਅੰਦਰੂਨੀ ਮਰ ਜਾ ਕਿਸੇ ਮੱਝ ਦੇ ਹਨਾ, ਤਾਂ ਹੋ ਸਕਦਾ ਵੀ ਨਾ ਕੋਈ ਰਹੇ। ਜੇ ਪਾਊਡਰ ਵੀਰੇ ਵਧੀਆ ਪਾਇਆ ਹੋਵੇ, ਸੀ ਆਰ 'ਚ ਪਾਊਡਰ ਪਾਇਆ ਹੋਵੇ ਪਸ਼ੂ ਨੂੰ, ਤੇ ਵਰਧਨ ਤੇ ਰਿਪਰੋਮਿਨ ਜਾਂ ਗਰਮੀ ਦੀਆਂ ਗੋਲੀਆਂ ਚਾਰੇ ਹੋਣ, ਜਾਂ ਏ ਟੂ ਜ਼ੈਡ ਪਾਊਡਰ ਆਉਂਦਾ ਵੀਰੇ, ਬੋਈ ਵਨ ਬੀ ਅਲਟਰਾ। ਤੇ ਬਾਕੀ ਵੀਰੇ ਪਸ਼ੂ ਦੀ ਡਾਇਟ ਵੀ ਵਧੀਆ ਹੋਵੇ ਹਨਾ, ਕੱਟੇ ਦੀ ਵੀ। ਦੇਖੋ ਹੁਣ ਸਪਰਮ ਇਹਦੇ ਕਾਊਂਟ ਫੁੱਲ ਨੇ ਜੀ। ਹੁਣ ਵੀਰੇ ਇੰਨੇ ਸਪਰਮਾਂ ਦੇ ਵਿੱਚ ਤਾਂ ਕਹਿੰਦੇ ਨੇ ਪਸ਼ੂ ਦਾ ਰਹਿਣਾ ਬਣਦਾ ਹੀ ਆ। ਤੇ ਬਹੁਤੇ ਭਰਾ ਕਹਿੰਦੇ ਨੇ ਯਾਰ ਵੀ ਹਨਾ ਸਪਰਮ ਹੋਣੇ ਹੋਣਗੇ, ਹੁਣ ਟੀਕੇ ਚੱਕੀ ਫਿਰਦੇ ਨੇ ਇਹ। ਤੇ ਚਲੋ ਵੀਰੇ ਹੁੰਦਾ ਵੀ ਆ ਹਨਾ ਯਾਰ, ਇਹ ਲੋਕਾਂ ਦੇ ਮਨ 'ਚ ਗੱਲ ਹੁੰਦੀ ਆ ਤੇ ਆਪਣੇ ਵੀ ਹੁੰਦੀ ਆ, ਮੇਰੇ ਮਾਈਂਡ 'ਚ ਵੀ ਗੱਲ ਹੈਗੀ ਤੀ ਇਹ। ਤੇ ਉਸ ਤੋਂ ਬਾਅਦ ਆਪਾਂ ਵੀਰੇ ਬਾਈ ਨੇ ਇੱਕ ਬੁੱਲ ਦੇਖਿਆ, ਤੇ ਉਸ ਤੋਂ ਬਾਅਦ ਆਪਾਂ ਨੇ ਇੱਕ ਬਾਬਰ ਬੁੱਲ ਦੀ ਹੋਰ ਕੀਤੀ ਅੱਗੇ।
ਤੇ ਲਓ ਜੀ ਬਾਈ ਜੀ, ਇੱਕ ਆਪਾਂ
ਤੇ ਇਹਨੇ ਬਾਈ ਨੇ ਬੁੱਲ ਦੇਖ ਕੇ ਕਰਾਈ ਆ, ਕਹਿੰਦੇ ਬਹੁਤ ਘੈਂਟ ਬੁੱਲ ਆ ਵੀ ਇਹੀ ਟੀਕਾ ਭਰਨਾ, ਟੀਕਾ ਪਹਿਲਾਂ ਹੋਰ ਭਰਨਾ ਸੀਗਾ।
ਇਹ ਹੋਰ ਕੀਤੀ ਹੈ ਬਾਬਰ ਬੁੱਲ ਦੀ, ਬਾਬਰ ਬੁੱਲ ਸੰਘੇੜੀ ਕਲਾਂ।
ਤੇ ਵੀਰੇ ਪਹਿਲਾਂ ਟੀਕਾ ਭਰਨ ਤੋਂ ਪਹਿਲਾਂ ਦੇਖੋ ਆਪਾਂ ਤਾਂ ਹਨਾ ਸਪਰਮ ਚੈੱਕ ਕਰਦੇ ਹੁੰਦੇ ਆ।
ਤੇ ਆਹ ਮੱਝ ਉਹ ਜੇ ਬਾਈ ਕੀਤੀ ਆ ਪਿੰਡ ਘਨੌਲੀ ਤੋਂ।
ਆਹ ਮੱਝ ਦੇ ਆਪਾਂ ਪਾਵਰ ਦੀ ਇਹ ਕੀਤੀ ਆ।
ਮੱਝ ਵੀ ਬਹੁਤ ਚੰਗੀ ਬਾਈ ਦੀ।
ਇਹ ਵੀਰੇ ਮੰਨ ਰਹਿਣ ਦਾ ਕਾਰਨ ਸਪਰਮ ਵੀ ਹੁੰਦੇ ਨੇ ਹਨਾ, ਜਿਵੇਂ ਪਹਿਲਾਂ ਮਿਲ ਲਓ ਇੱਕ ਟੀਕੇ ਆਏ ਤੇ ਚੱਲ ਆਪਾਂ ਨੌ ਦਸ ਵਜੇ ਦਾ ਕੌਣ ਲੈਣਾ ਯਾਰ ਹਨਾ ਉਹਦਾ, ਤੇ ਉਹਨੇ ਸਪਰਮ ਜਮਾਂ ਡੈੱਡ ਤੇ ਤੇ ਪਹਿਲਾਂ ਮੰਨਿਆ ਨਾ, ਤੇ ਬਾਅਦ ਚ ਆਪਾਂ ਨੂੰ ਦਿਖਾਏ, ਮੈਂ ਤੂੰ ਚੱਕਰ ਵਾਲਾ ਛੱਡ ਲਵੇ ਆ ਜੀ, ਚੱਕਰ ਆਈ ਵੀਰੇ ਸਪਰਮ ਡੈੱਡ ਤੇ ਵੱਲੋਂ ਕੋਲ।
ਤੇ ਇਹਦੇ ਆਪਾਂ ਹੀ ਕੀਤੀ ਹੈ ਬਾਬਰ ਦੀ, ਬਹੁਤ ਘੈਂਟ ਬੁੱਲ ਆ ਯਾਰ। ਤੇ ਕਾਫ ਬਹੁਤ ਵਧੀਆ, ਸਾਰਾ ਕੁਛ ਓਕੇ ਜੀ। ਛੇ ਫੁੱਟ ਦੀ ਹਾਈਟ ਹੈ, ਛੇ ਫੁੱਟ ਪਲੱਸ ਹੀ ਆ।
ਤੇ ਹੁਣ ਵੀਰੇ ਆਹ ਕੱਟੀ ਦੀ ਵੀ ਪਾਵਰ ਦੀ ਆਪਾਂ ਇਹ ਕੀਤੀ ਆ, ਤੇ ਪਸ਼ੂ ਵੀਰੇ ਪੱਕਾ ਰਹਿਣਗੇ। ਤੁਹਾਨੂੰ ਆਪਾਂ ਦੋਵਾਂ ਰਿਜ਼ਲਟ ਇਹਨਾਂ ਪਸ਼ੂਆਂ ਦੇ ਵੀ ਹਾਂ ਜਿਹੜੇ ਨੇ ਪਸ਼ੂ ਰਹਿ ਰਹੇ ਨੇ ਇਹ ਟੀਕੇ ਦੇ, ਤੇ ਇਹਨਾਂ ਨੂੰ ਵੀਰੇ ਜਿਹੜੇ ਆਪਾਂ ਇਹ ਕਰ ਰਹੇ ਹਾਂ, ਇਹ ਕੱਟੀ ਦੀ ਉਮਰ ਵੀ ਸਿਰਫ ਚੌਦਾਂ ਪੰਦਰਾਂ ਮਹੀਨੇ ਦੀ ਆ, ਤੇ ਇਹਦੀ ਵੀ ਆਪਣੇ ਵੀਰੇ ਇਹ ਕੀਤੀ ਆ ਬਾਬਰ ਦੀ ਜੀ। ਤੇ ਅੰਦਰੋਂ ਵੀ ਸਟਰੋਂਗ ਆ ਪੂਰੀ, ਇਹਨੂੰ ਵੀ C S powder powder C R S ਵਰਧਨ ਰੈਪਰੋਮਿਨ ਇਹ ਪਾ ਕੇ ਆਪਾਂ ਇਹਦੀ ਉਹ ਕੀਤਾ ਹੈਗਾ। ਤੇ ਬਾਕੀ ਵੀਰੇ ਸਭ ਨੂੰ ਬੇਨਤੀ ਹੈ ਯਾਰ ਹੈ ਨਾ ਕਿ ਬਾਹਲੀ ਗੱਲ ਨਹੀਂ, ਪਹਿਲਾਂ ਸਪਰਮ ਚੈੱਕ ਕਰ ਲਿਆ ਕਰੋ ਮੈਂ ਸਟਰਾ ਦੇ, ਫਿਰ ਆਪਾਂ ਇਹ ਕਰਦੇ ਕਰੀਏ।